ਰੋੜੋਂ ਪਿੰਡੇ ਲੈ ਕੇ ਜਾਮ ਨੂੰ ਤਾਂ ਕੱਢ ਰਿਹਾ ਬੱਚੇ ਵੰਡੀ ਜਾਂਦੇ ਬੁੱਟੇ ਆ ਵੰਡੀ ਜਾਂਦੇ ਮੇਰਾ ਨਾਮ ਜਗਰਾਤ ਸਿੰਘ ਸਰਪੰਚ ਪਿੰਡ ਬਲਸਤੰਦਰ ਤੇ ਅੱਜ ਬਹੁਤ ਹੀ ਪਵਣ ਦਿਹਾੜਾ ਜੀ ਤੰਤਰ ਬਾਬਾ ਜਵੰਦ ਸਿੰਘ ਜੀ ਦਾ ਮੇਲਾ ਸਲਾਲਾ ਜੋੜ ਮੇਲਾ ਬਣਾਇਆ ਜਾ ਰਿਹਾ ਵਾ ਜਿਸ ਅੰਦਰ ਵਿੱਚ ਜਿੱਥੇ ਵੱਖ-ਵੱਖ ਸੰਸਥਾਵਾਂ ਨੇ ਲੰਗਰ ਲਾਏ ਆ ਜਾਂ ਕਿਸੇ ਨੇ ਕੋਈ ਪੀਜ਼ਾ ਦਾ ਲੰਗਰ ਲਾਇਆ ਕਿਸੇ ਨੇ ਕੋਈ ਲਾਇਆ ਤੇ ਉਸੇ ਹੀ ਲੜੀ ਦੇ ਤਹਿਤ ਆਪਾਂ ਬੂਟਿਆਂ ਦਾ ਲੱਗਰ ਲਾਇਆ ਤੇ ਬੂਟੇ ਆਪਾਂ ਖੁਦ ਵੀ ਲਗਾ ਰਹੇ ਆ 2000 ਬੂਟਾ ਮੰਗਵਾਇਆ ਵਾ ਜਿੰਨੇ ਲੱਗ ਗਏ ਠੀਕ ਆ ਬਾਕੀ ਜਿਹੜੇ ਹੋਣਗੇ ਉਹ ਲੋਕਾਂ ਨੂੰ ਆਪਾਂ ਵੜਦਾਂਗੇ ਕਿ ਆਪਣੇ ਆਪਣੇ ਘਰ ਦੇ ਵਿੱਚ ਜਾ ਕੇ ਉਹ ਇੱਕ ਰੁੱਖ ਜ਼ਰੂਰ ਲਾਉਣ ਕਿਉਂਕਿ ਆਉਣ ਵਾਲੇ ਸਮੇਂ ਦੀ ਇਹ ਬਹੁਤ ਵੱਡੀ ਮੰਗ ਹੈ ਇਸ ਵਕਤ ਪੋਲੂਸ਼ਨ ਬਹੁਤ ਹੋ ਚੁੱਕਾ ਹੈ ਆਮੀ ਪੰਜਾਬ ਦੇ ਵਿੱਚ ਵੀ ਦਿੱਲੀ ਦੇ ਵਿੱਚ ਵੀ ਜਾ ਕੇ ਵੇਖੋ ਸਿਆਲ ਦੇ ਵਿੱਚ ਕੀ ਹਾਲਾਤ ਹੁੰਦੇ ਨੇ ਜੇ ਆਪਾਂ ਰੁਕ ਲਾਵਾਂ ਲਾਵਾਂਗੇ ਤਾਂ ਸਾਡਾ ਇਕੋਸਿਸਟਮ ਚੱਲਦਾ ਰਹੂਗਾ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਭਿਆਨਕ ਆਪਾਂ ਨੂੰ ਰੂਪ ਦੇਖਣੇ ਪੈਣਗੇ ਕਿੰਨੇ ਟੋਟਲ ਬੂਟੇ ਲਗਾਏ ਜਾ ਰਹੇ ਆ ਜੀ ਇਹ 2000 ਲੈਂਦਾ ਜੇ ਬੂਟਾ ਤੇ ਬਾਕੀ ਹੁਣ ਦੇਖਦੇ ਆ ਕਿ ਲੱਗ ਰਹੇ ਆ ਜਦੋਂ ਪਤਾ ਲੱਗ ਜੂ ਸਾਰੇ ਕਿੰਨੇ ਲੱਗ ਸਕਦੇ ਮੇਰੇ ਸਾਨਾ 4-500 ਬੂਟਾ ਲੱਗ ਜੂਗਾ ਬਾਕੀ ਵੰਡੇ ਜਾਣਗੇ ਸੰਗਤਾਂ ਨੂੰ ਤਾਂ ਕਿ ਉਹ ਆਪਣੇ ਘਰਾਂ ਵਿੱਚ ਜਾ ਕੇ ਲਗਾ ਸਕਣ ਜੁਰਾਜੀ ਤੁਹਾਡਾ ਪਿੰਡ ਹਮੇਸ਼ਾ ਹੀ ਪਾਲ ਕਰਮੀਆਂ ਚ ਰਿਹਾ ਜੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਇਹਨਾਂ ਨੂੰ ਇੱਕ ਨੰਬਰ ਤੇ ਆਇਆ ਸੀ ਸਫਾਈ ਦੇ ਨਾਮ ਤੇ ਵੀ ਇਸ ਵਾਰ ਤੁਸੀਂ ਬੂਟੇ ਲਗਾ ਰਹੇ ਹੋ ਕੀ ਹੋਰ ਕੀ ਕੀ ਡ੍ਰੀਮ ਪ੍ਰੋਜੈਕਟ ਨੇ ਤੁਹਾਡੇ ਦੇ ਵਿੱਚ ਇੱਕ ਤੇ ਸਭ ਤੋਂ ਪਹਿਲਾ ਮੇਰਾ ਜਿਹੜਾ ਡ੍ਰੀਮ ਪ੍ਰੋਜੈਕਟ ਉਹ ਹੈਗਾ ਜੇ ਕਮਿਊਨਿਟੀ ਹਾਲ ਪੈਲਸ ਬਣਾਉਣਾ ਚਾਹੁੰਦਾ ਮੈਂ ਪਿੰਡ ਦੇ ਗਰੀਬ ਲੋਕਾਂ ਵਾਸਤੇ ਕਿ ਜੇ ਅਸੀਂ ਆਪਣੇ ਬੱਚਿਆਂ ਦੇ ਵਿਆਹ ਚੰਗੇ ਪੈਲਸਾਂ 'ਚ ਕਰਦੇ ਆ ਤੇ ਮੇਰੀ ਇੱਕ ਮੰਦੇ ਵਿੱਚ ਇੱਕ ਹੈਗੀ ਆ ਕਿ ਗਰੀਬ ਲੋਕਾਂ ਵਾਸਤੇ ਵੀ ਇੱਕ ਪੈਲਸ ਬਣਾਇਆ ਜਾਵੇ ਤਾਂ ਕਿ ਉਹ ਵੀ ਆਪਣਾ ਵਿਆਹ ਇੱਕ ਟੌਰ ਟੱਪੇ ਦੇ ਨਾਲ ਕਰ ਸਕਣ ਤੇ ਉਹਨਾਂ ਨੂੰ ਕਿਸੇ ਵੀ ਹੋਟਲ ਦੀ ਜਾਂ ਕਿਸੇ ਪੈਲਸ ਦੀ ਜ਼ਰੂਰਤ ਨਾ ਹੋਵੇ ਕਿ ਉਹਦੇ ਚਾਰਜੇਸ ਰੱਖੇ ਜਾਣਗੇ ਚਾਰਜੇ ਸਿਰ ਮੇਨਟੇਨੈਂਸ ਚਾਰਜਸ ਹੋਣਗੇ 5000 ਰੁਪਏ ਬਾਕੀ ਆਪਾ ਫ੍ਰੀ ਆਫ ਕਾਸਟ ਹੋਊਗਾ ਤੁਹਾਡਾ ਪਿੰਡ ਤੁਸੀਂ ਇਹ ਵੀ ਕਹਿ ਰਹੇ ਸੀ ਕਿ ਬਿਜਲੀ ਪਲੀ ਇਹੀ ਕਰਨ ਜਾ ਰਹੇ ਕਿ ਇਸ ਉਹ ਕੀ ਰੱਖਿਆ ਵਾਲਾ ਰੋਡ ਪੰਚ ਲਗਾਏ ਉਹ ਭਾਜੀ ਆਪਾ ਹੁਣ ਜਿੱਦਾਂ ਸਾਡੇ ਟੈਂਕੀ ਸੀਗੀ ਇਹਦੇ ਵਾਸਤੇ ਆਪਾ ਪੰਚਾਇਤਾਂ ਘੱਟ ਹੀ ਸੋਚਦੀਆਂ ਬਟ ਮੈਂ ਇਹਦੇ ਵਿੱਚ ਡਿਮਾਂਡ ਕੀਤੀ ਕਿ ਸਾਨੂੰ ਸੋਲਰ ਪੈਨਲ ਦਾ ਇਹ ਮਨਜ਼ੂਰੀ ਦਿੱਤੀ ਜਾਵੇ ਜੋ ਸਾਨੂੰ ਮਿਲ ਗਈ ਆ ਤੇ ਅ ਵਿਦ ਦਿਨ ਐਸੇ ਮਹੀਨੇ ਦੇ ਵਿੱਚ ਵਿੱਚ ਸੋਲਰ ਪਲਾਂਟ ਇੱਥੇ ਲੱਗ ਜਾਊਗਾ ਉਹਦੇ ਨਾਲ ਇੱਕ ਤੇ ਆਪਾਂ ਲਾਈਟਾਂ ਜਿਹੜੀਆਂ ਸਾਡੀਆਂ ਸਰਕਾਰੀ ਬੱਤੀਆਂ ਵਾਲੀਆਂ ਉਹ ਚੱਲਣਗੀਆਂ ਇੱਕ ਜਿਮ ਤੇ ਪੰਚਾਇਤ ਘਰ ਦੀ ਬੱਤੀ ਵੀ ਉੱਥੋਂ ਹੋਜੂਗੀ ਸੋ ਇਸ ਕਰਕੇ ਉਹ ਸਾਰੀ ਜਿਹੜੀ ਬਿਜਲੀ ਉਹ ਫ੍ਰੀ ਵਰਤੀ ਜਾਊਗੀ ਗਰੀਬ ਘਰਾਂ ਤੱਕ ਵੀ ਇੱਕ ਬਿਜਲੀ ਜਾ ਸਕਦੀ ਹੈ ਕਿਸ ਫ੍ਰੀ ਉਹ ਵੇਖੋ ਜੀ ਉਹ ਹੁਣ ਜਗਾ ਦੇ ਅਕੋਰਡਿੰਗ ਆ ਜੇ ਸਾਡਾ ਉਹ ਵੀ ਮੇਰੀ ਇੱਕ ਹੈਗਾ ਵਾਦਿਆਂ ਚ ਵਾਦਾ ਵਾ ਬਟ ਮੈਂ ਵੇਖਣਾ ਚਾਹੁੰਦਾ ਕਿ ਜੇ ਜ਼ਮੀਨ ਹੋਗੀ ਤੇ ਆਪਾਂ ਉੱਥੇ ਸੋਲਰ ਪਲਾਂਟ ਦਿਉ ਉਹਨੂੰ ਪਲਾਂਟ ਕਰਾਂਗੇ ਤਾਂ ਕਿ ਸਾਰੇ ਪਿੰਡ ਵਾਲਿਆਂ ਦਾ ਹੋਰ ਵੀ ਆਪਾਂ ਜਿਹੜੇ ਆ ਗਰੀਬ ਲੋਕਾਂ ਦੀ ਹੋਰ ਵੱਧ ਤੋਂ ਵੱਧ ਮਦਦ ਕਰ ਸਕੀਏ ਇਨ ਫਿਊਚਰ ਹੋਰ ਕੋਈ ਬੂਟੇ ਕਿੰਨੇ ਕ ਲਗਾਏ ਜਾ ਸਕਦੇ ਜੇ ਜੇ ਜ਼ਰੂਰਤ ਪਈ ਤੇ ਆਪਣਾ ਜਿ ਹੁਣ ਜਿੱਦਾਂ ਮੈਂ মিডিਆ ਆਇਆ ਵਾ ਲਾਲ ਦੇ ਪਿੰਡਾਂ ਦੇ ਲੋਕ ਵੀ ਜੇ ਮੰਨ ਲਓ ਕੋਈ ਉਤਸ਼ਾਹ ਕਿਸੇ ਚ ਹੈਗਾ ਕਿ ਆਪਾਂ ਪ੍ਰੋਖ ਲਗਾਉਣੇ ਆ ਜੇ ਆਪਾਂ ਉਹਨਾਂ ਦੇ ਨਾਲ ਪੂਰਨ ਸਹਿਯੋਗ ਦੇਵਾਂਗੇ ਤੁਸੀਂ ਸਭ ਕੀ ਚਾਹੋਗੇ ਜਿਹੜੇ ਬੂਟੇ ਲੱਗ ਰਹੇ ਨੇ ਉਹਨਾਂ ਨੂੰ ਜਾਂਦੇ ਕੀ ਚਾਹੋਗੇ ਸਭ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੜਾ ਹੀ ਪਿੰਡ ਵਾਸੀਆਂ ਵੱਲੋਂ ਸਪੈਂਸ ਸਾਹਿਬ ਵੱਲੋਂ ਸ਼ਲਾਘਾਯੋਗ ਕੰਮਕਾਰ ਕੀਤਾ ਜਾ ਰਿਹਾ ਹੈ ਇਹ ਜਿਹੜੀ ਬੂਟਿਆਂ ਦੀ ਸੇਵਾ ਬੜੀ ਵੱਡੀ ਸੇਵਾ ਵਾ ਇਹ ਹਰ ਇਨਸਾਨ ਨੂੰ ਜ਼ਿੰਦਗੀ ਵਿੱਚ ਚਲੋ ਜਿਆਦਾ ਨਹੀਂ ਮੈਂ ਕਹਿਣਾ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਇੱਕ ਬੂਟਾ ਜਿਹੜਾ ਨਾ 100 ਘਰਾਂ ਨੂੰ ਛਾਂ ਦੇ ਸਕਦਾ ਲੰਘਦੇ ਹੁੰਦੇ ਜਾਂਦੇ ਸੜਕ ਤੇ ਕਿਸੇ ਨੂੰ ਕੋਈ ਛਾਵੇਂ ਬਹਿ ਸਕਦਾ ਕੋਈ ਦਰਖਤ ਥੱਲੇ ਡੰਗਰ ਬੰਨ ਸਕਦਾ ਕੋਈ ਗੁਜਰਪਰਾ ਸਾਡਾ ਸਭਾ ਵਾ ਇਹ ਵੀ ਵਿਚਾਰੇ ਬਹਿ ਸਕਦੇ ਕਿਤੇ ਛਾਵੇਂ ਤੇ ਬਾਕੀ ਜਿਹੜੇ ਸਰਪੰਚ ਸਾਹਿਬ ਦਾ ਬੜਾ ਛਲਾਗਾ ਜੋ ਕੰਮ ਹੈ ਅਸੀਂ ਪਿੰਡ ਦੇ ਵਿੱਚ ਆ ਕੇ ਵੇਖਿਆ ਸੀ ਦਲਪੰਥ ਦੀ ਸਾਡੀ ਸੇਵਾ ਲਈ ਹੀ ਪਿੰਡ ਵੱਲੋਂ ਜਦੋਂ ਆ ਕੇ ਵੇਖਿਆ ਤੇ ਵੇਖੋ ਜਿਹੜੀ ਮੂੰਹ ਨਾਲ ਤਾਰੀਫ ਕਰਨੀ ਉਹ ਵੱਖਰੀ ਹੁੰਦੀ ਆ ਅਸੀਂ ਲੋਕਾਂ ਤੋਂ ਸੁਣਿਆ ਨੇ ਇਹ ਤਾਰੀਫ ਕਿ ਸਰਪੰਚ ਸਾਹਿਬ ਬਿਨਾਂ ਭੇਤ ਭਾਵ ਤੋਂ ਬੜਾ ਛਲਾਗਾ ਜੋ ਕੰਮ ਕਰ ਰਹੇ ਨੇ ਗਲੀਆਂ ਤੇ ਜਿਹੜੀਆਂ ਗਲੀਆਂ ਦਾ ਕੰਮ ਤੇ ਪ੍ਰੋਪਰ ਤਕਰੀਬਨ ਅੱਧਾ ਵਿੱਚ ਦਾ ਹੋ ਚੁੱਕਿਆ ਵਾ ਜਿਹੜਾ ਰਹਿੰਦਾ ਖੁੰਦਾ ਉਹ ਵੀ ਹੋ ਜਾਊਗਾ ਤੇ ਰਹੀ ਗੱਲ ਆਪਣੀ ਸੇਵਾ ਭਾਵਨਾ ਦੀ ਸਰਪੰਚ ਸਾਹਿਬ ਦਿਲੋਂ ਤੇ ਪਰਿਵਾਰ ਵੀ ਬੜਾ ਸਤਿਕਾਰਯੋਗ ਆ ਬੜਾ ਨਿਮਰਤਾ ਨਿਮਰਤਾ ਸਾਹਿਬ ਬੇਨਤੀ ਕਰਕੇ ਸਾਰਿਆਂ ਨੂੰ ਆਪਣੇ ਘਰ ਦੇ ਵਿੱਚ ਜੋ ਵੀ ਕੋਈ ਆਉਂਦਾ ਉਹਨਾਂ ਨੂੰ ਕਦੀ ਨਹੀਂ ਨੰ ਮੋੜਿਆ ਸਿੰਘ ਸਾਹਿਬ ਕੀ ਲੱਗਦਾ ਨਹੀਂ ਕਿ ਜਿੱਥੇ ਇਦਾਂ ਆ ਬੂਟੇ ਲੱਗ ਰਹੇ ਉੱਥੇ ਸਿੱਖੀ ਦੇ ਬੂਟੇ ਵੀ ਲੱਗਨੇ ਚਾਹੀਦੇ ਹਾਂ ਹਾਂਜੀ ਜ਼ਰੂਰ ਜੀ ਜਿਹੜਾ ਸਿੱਖੀ ਦਾ ਬੂਟਾ ਉਹ ਵੀ ਹਰ ਇੱਕ ਸਿੱਖ ਦਾ ਹਰ ਇੱਕ ਦਾ ਧਰਮਿਆ ਫਰਜ਼ ਵੀ ਆ ਵੀ ਜਰੂਰ ਇੱਕ ਬੂਟਾ ਜਰੂਰ ਸਿੱਖੀ ਦਾ ਲਾਉਣਾ ਜੀ ਦਾ ਵੇਖੋ ਇੱਕ ਬੂਟਾ ਲਾਵਾਂਗੇ ਉਹਦੇ ਨਾਲ ਗਾੜੀ ਹੋਰ ਬੂਟਾ ਵਧੂਗਾ ਇੱਕ ਨੂੰ ਜੋੜਾਂਗੇ ਉਹਦੇ ਨਾਲ ਦੋ ਜੁੜੂਗਾ ਦੋ ਉਹਨਾਂ ਤਿੰਨ ਜੁੜਨਗੇ ਇਹ ਕਰਕੇ ਆਪਣੀ ਜਿਹੜੀ ਸਿੱਖੀ ਨੂੰ ਢਾਹ ਬੜੀ ਲੱਗੀ ਜਾ ਰਹੀ ਆ ਸਿੱਖ ਧਰਮ ਦਾ ਜਿਹੜਾ ਪ੍ਰਚਾਰ ਤੇ ਚਲੋ ਹੁੰਦਾ ਬੜਾ ਸਦੀਆਂ ਤੋਂ ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਹੁੰਦਾ ਵਾ ਲੇਕਿਨ ਜਿਹੜੀ ਢਾਹ ਐ ਨਾ ਉਹ ਜਿਹੜੀ ਸੇਂਦ ਲੱਗ ਜਾਂਦੀ ਨਾ ਉਹ ਆਪਣੇ ਸਿੱਖ ਧਰਮ ਨੂੰ ਬਹੁਤ ਮਾਦ ਦਿੰਦੀ ਆ ਇਹ ਕਰਕੇ ਜਿਹੜਾ ਸਿੱਖ ਧਰਮ ਦਾ ਨਾ ਹਰ ਇੱਕ ਬੂਟਾ ਹਰ ਇੱਕ ਸਿੰਘ ਦਾ ਫਰਜ਼ ਹੈ ਕਿ ਹਰ ਇੱਕ ਇੱਕ ਸਿੱਖ ਜ਼ਰੂਰ ਤਿਆਰ ਕੀਤਾ ਜਾਵੇ। ਬਾਬਾ ਜੀ ਦਾ ਸਲਾਨਾ ਜੋੜ ਮੇਲਾ ਚੱਲੰਦਿਆ ਅਸੀਂ ਬਰਸੀ ਚੱਲੰਦੀ ਆ। ਇਹ ਤੇ ਜ਼ਰੂਰ ਸਾਰਿਆਂ ਨੂੰ ਬੇਨਤੀ ਕੀਤੀ ਐ ਅਮਰਤ ਛਕੋ ਬਾਣੀ ਦੇ ਬਾਣੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।